ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਕਾਲੀ ਗੋਲੀ ਰਾਤ ਕਹਾਣੀ ਲੈ ਕੇ ਆਪਾਂ ਹਾਜ਼ਰ ਹੋਈ ਹਾਂ ਜੋ ਕਿ ਸ਼ਿਵਚਰਨ ਜੱਗੀ ਕੁੱਸਾ ਬਲੋਂ ਲਿਖੀ ਗਈ ਹੈ ਉਮੀਦ ਹੈ ਕਿ ਤੁਹਾਨੂੰ ਇਹ ਕਹਾਣੀ ਵੀ ਬਹੁਤ ਪਸੰਦ ਆਵੇਗੀ ਆਓ ਇਸ ਨੂੰ ਸ਼ੁਰੂ ਕਰੀਏ ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ ਬਾਅਦ ਵਿੱਚ ਕਮੈਂਟ ਕਰਕੇ ਦੱਸਣਾ ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ ਅੱਜ ਉਹ ਬੱਚੀ ਸੀ ਇੱਕ ਮਾਸੂਮ ਬੱਚੀ ਜਿਸ ਦਾ ਨਾਂ ਭੋਲੀ ਸੀ ਉਹ ਆਪਣੇ ਨਾਂ ਵਾਂਗ ਸੱਚੀ ਪੋਲੀ ਸੀ ਇੱਕ ਪੁੰਗਰ ਦਾ ਫੁੱਲ ਸੀ ਉਹ ਫੁੱਲ ਜੋ ਇੱਕ ਧੂੜ ਭਰੇ ਬਾਗ ਵਿੱਚ ਆਪਣੇ ਜੀਵਨ ਨਾਲ ਜਦੋਂ ਜਹਿਦ ਕਰ ਰਿਹਾ ਸੀ ਉਸ ਦਾ ਜਨਮ ਇੱਕ ਹਨੇਰੇ ਭਰੀ ਜ਼ਿੰਦਗੀ ਵਾਲੇ ਗਰੀਬ ਕਿਸਾਨ ਬਾਪ ਦੇ ਘਰ ਹੋਇਆ ਸੀ ਅੱਜ ਉਹ 5 ਸਾਲਾਂ ਦੀ ਸੀ ਮਾਂ ਬਿਮਾਰ ਹੋਣ ਕਰਕੇ ਉਸ ਨੂੰ ਆਪਣੇ ਮਾਂ ਦਾ ਦੁੱਧ ਵੀ ਨਸੀਬ ਨਹੀਂ ਸੀ ਹੋਇਆ ਵਿਚਾਰੇ ਸਿਰ ਬੱਕਰੀ ਦੇ ਜਾਂ ਗਾਹ ਦੇ ਦੋਤੇ ਹੀ ਪਲੀ ਸੀ ਉਸ ਨੂੰ ਆਪਣੀ ਮਾਂ ਜੋ ਮੰਜੇ ਤੇ ਬੈਠੀ ਸੀ ਨੂੰ ਚਾਹ ਬਣਾ ਕੇ ਦੇਣ ਦੀ ਸੂਹ ਸੀ ਦਵਾਈ ਲੈਣ ਵਾਸਤੇ ਪਾਣੀ ਲਿਆ ਕੇ ਦੇਣ ਦਾ ਪਤਾ ਸੀ ਪਰ ਮਾਂ ਦੀ ਬਿਮਾਰੀ ਬਾਰੇ ਕੋਈ ਗਿਆਨ ਨਹੀਂ ਸੀ ਕਦੇ-ਕਦੇ ਉਹ ਬੁੜੀਆਂ ਤੋਂ ਸੁਣ ਜ਼ਰੂਰ ਲੈਂਦੀ ਸੀ ਕਿ ਉਸ ਦੀ ਮਾਂ ਨੂੰ ਉਹਦੇ ਜਨਮ ਤੋਂ ਬਾਅਦ ਕੈਂਸਰ ਹੋ ਗਿਆ ਸੀ ਪਰ ਉਸ ਨੂੰ ਕੋਈ ਖਾਸ ਸਮਝ ਨਾ ਪੈਂਦੀ ਜਦੋਂ ਪੋਲੀ ਦਾ ਪਿਤਾ ਦਰਾ ਸਿੰਘ ਖੇਤ ਉੱਤੇ ਜਾਂਦਾ ਤਾਂ ਪੋਲੀ ਦੀ ਬਿਮਾਰ ਮਾਂ ਮਹਿੰਦਰ ਪਰ ਪੋਲੀ ਨੂੰ ਗੱਲ ਲਾ ਕੇ ਰੋਣ ਲੱਗ ਜਾਂਦੀ ਅਤੇ ਕਹਿੰਦੀ ਮੇਤੋਂ ਬਾਅਦ ਤੈਨੂੰ ਕੌਣ ਗੱਲ ਨਾਲ ਲਾਉਤੀਏ ਮਹਿੰਦਰ ਪਰ ਬਿਰਾਗ ਵਿੱਚ ਡੁੱਸਕਦੀ ਪਰ ਬਚਪਨ ਮੱਤ ਵਾਲੀ ਪੋਲੀ ਮਾਂ ਨੂੰ ਪੁੱਛਦੀ ਬੇਬੇ ਤੂੰ ਰੋਣੇ ਕਾਤੋਂ ਐ ਤਾਂ ਉਹ ਫਿਰ ਰੋਕ ਕੇ ਜਵਾਬ ਦਿੰਦੀ ਮੈਂ ਆਪਦੇ ਕਰਮਾਂ ਨੂੰ ਰੋਨੀ ਐ ਤੀਏ ਤੇ ਧੀ ਨੂੰ ਹਰ ਵਾਰ ਇਸ ਤਰ੍ਹਾਂ ਬਿਰਾਗ ਨਾਲ ਹੋ ਕੇ ਪਰ ਪਰ ਪਿਆਰ ਕਰਦੀ ਜਿਸ ਤਰ੍ਹਾਂ ਉਹ ਆਪਣੇ ਹਰ ਸਾਹ ਨੂੰ ਆਖਰੀ ਸਾਹ ਸਮਝਦੀ ਹੋਵੇ ਜਿਸ ਤਰ੍ਹਾਂ ਉਸ ਨੂੰ ਆਪਣੇ ਕਿਸੇ ਸਾਥੇ ਇਤਵਾਰ ਹੀ ਨਾ ਹੋਵੇ ਸਾਹ ਦਾ ਕੀ ਭਰੋਸਾ ਆਇਆ ਨਾ ਆਇਆ ਮਾਂ ਪਾਣੀ ਦੇਵਾ ਦੁਪਹਿਰ ਤੋਂ ਬਾਅਦ ਸੁੱਤੀ ਉੱਠੀ ਮਾਸੂਮ ਕੋਲੀ ਨੇ ਪੁੱਛਿਆ ਕਿੰਨਾ ਖਿਆਲ ਰੱਖਦੀ ਸੀ ਉਹ ਆਪਣੀ ਮਾਂ ਦਾ ਦੇਹ ਦੇ ਪੁੱਤ ਕੋਲੀ ਦੀ ਮਾਸੂਮ ਆਵਾਜ਼ ਮਾਸੂਮ ਸ਼ਕਲ ਮਾਸੂਮ ਸੁਭਾਤੇ ਮਾਂ ਨੂੰ ਤਸ ਜਿਆ ਆਇਆ ਉਸ ਅੰਦਰ ਚੋਕਾ ਜਿਹਾ ਫਿਰ ਗਿਆ ਅਤੇ ਮਾਂ ਦਾ ਬੇਪਸਾ ਹੁਬਕੇ ਰੋ ਨਿਕਲ ਗਿਆ ਮਾਂ ਨੂੰ ਆਪਣੀ ਜ਼ਿੰਦਗੀ ਤੇ ਇਤਨਾ ਗ੍ਰੋਧ ਆਇਆ ਕਿ ਉਹ ਖੁਦਕਸ਼ੀ ਕਰ ਲਵੇ ਕੀ ਹੱਥ ਸੀ ਉਸ ਦੀ ਜ਼ਿੰਦਗੀ ਜਿਹੜਾ ਆਪਣੀ ਫੁੱਲ ਵਰਗੀ ਧੀ ਨੂੰ ਛਿੜਾ ਪਛਾਣ ਨਹੀਂ ਸਕਦੀ ਸੀ ਉਹਦੇ ਚਾਹ ਮਲਾਰ ਪੂਰੇ ਨਹੀਂ ਕਰ ਸਕਦੀ ਸੀ ਮਾਂ ਲੈ ਪਾਣੀ ਭੋਲੀ ਨੇ ਕਿਹਾ ਮਾਂ ਨੇ ਪਾਣੀ ਫੜ ਲਿਆ ਦਵਾਈ ਲੈ ਲਈ ਲੈ ਪੁੱਤ ਗਲਾਸ ਰੱਖ ਦੇ ਮਾਂ ਨੇ ਕਿਹਾ ਭੋਲੀ ਨੇ ਫੜ ਕੇ ਗਲਾਸ ਖੇਡਾਂ ਰੱਖ ਦਿੱਤਾ ਮਾਂ ਮੈਂ ਪੱਠੀ ਤੇ ਖੇਡਾਂ ਆਵਾਂ ਜਾਂ ਪੁੱਤ ਖੇਡਾਂ ਉਹ ਚਲੀ ਗਈ ਖੇਡ ਦੇ ਬੱਚਿਆਂ ਨਾਲ ਖੇਡ ਲੱਗ ਗਈ ਲੈ ਕੁੜੀ ਕੀ ਵਿਚਾਰੀ ਦੀ ਉਹ ਕੋਈ ਉਮਰ ਹੈ ਪੱਠੀ ਤੇ ਦਾਣੇ ਪੁਣਾ ਰਹੀ ਇੱਕ ਬੁੱਢੀ ਨੇ ਭੋਲੀ ਵੱਲ ਤਰਸ ਭਰੀਆਂ ਨਜ਼ਰਾਂ ਨਾਲ ਤੱਕ ਕੇ ਕਿਹਾ ਰੋਇਆ ਕਰੂਗੀ ਵਿਚਾਰੀ ਮਾਂ ਨੂੰ ਦੋਜੀ ਬੋਲੀ ਕੋਲੇ ਨੂੰ ਚਾਹੇ ਪੂਰੀ ਸਮਝ ਨਹੀਂ ਆਈ ਸੀ ਪਰ ਬੁੜੀਆਂ ਜੀਆਂ ਗੱਲਾਂ ਉਸ ਨੂੰ ਚੰਗੀਆਂ ਵੀ ਨਹੀਂ ਲੱਗੀਆਂ ਸਨ ਉਹ ਖੇਡਣਾ ਵਿੱਚ ਹੀ ਛੱਡ ਕਰੇ ਆ ਗਈ ਬਿਨਾਂ ਕੁਝ ਖਾਦੇ ਪੀਤੇ ਮੰਜੇ ਤੇ ਪਈ ਮਾਂ ਜੱਫੀ ਪਾ ਕੇ ਪੈ ਗਈ ਪਤਾ ਨਹੀਂ ਕਿਉਂ ਅੱਜ ਮਾਂ ਉਸ ਨੂੰੁੱਝ ਜ਼ਿਆਦਾ ਹੀ ਪਿਆਰੀ ਪਿਆਰੀ ਜੀ ਲੱਗੀ ਸੀ ਮਾਂ ਦੇ ਸਰੀਰ ਵਿੱਚੋਂ ਆਉਂਦੀ ਬਦਬੂ ਉਸ ਨੂੰ ਪਤਾ ਨਹੀਂ ਕਿਉਂ ਚੰਗੀ ਚੰਗੀ ਲੱਗੀ ਸੀ ਪਤਾ ਨਹੀਂ ਕਿਉਂ ਅੱਜ ਉਸ ਦਾ ਮਾਂ ਨਾਲੋਂ ਉੱਠਣ ਨੂੰ ਦਿਲ ਨਹੀਂ ਕਰਦਾ ਸੀ ਪਤਾ ਨਹੀਂ ਕਿਉਂ ਅੱਜ ਉਸ ਨੂੰ ਮਾਂ ਦਾ ਬਹੁਤਾ ਹੀ ਮੋਹ ਜਿਆ ਆ ਰਿਹਾ ਸੀ ਪਤਾ ਨਹੀਂ ਕਿਉਂ ਅੱਜ ਮਾਂ ਦਾ ਚਿਹਰਾ ਦੇਖ ਕੇ ਉਸ ਨੂੰ ਰੋਣ ਜਿਆ ਆ ਰਿਹਾ ਸੀ ਖੇਤੋਂ ਬਾਪੂ ਬਲਦ ਲੈ ਕੇ ਆ ਗਿਆ ਬਾਪੂ ਕੋਲ ਸਿਰਫ ਇੱਕ ਕਿੱਲਾ ਜ਼ਮੀਨ ਅਤੇ ਇੱਕ ਹੀ ਬਲਦ ਸੀ ਜਿਸ ਨਾਲ ਉਹ ਖੇਤੀ ਕਰਦਾ ਸੀ ਸ਼ਿਮਾਹੀ ਖਾਨ ਜੋਗੇ ਦਾਣੇ ਮਸਾਹੀ ਕਰ ਆਉਂਦੇ ਸਨ ਵੇ ਪੁੱਤ ਭੋਲਿਆ ਤੂੰ ਸ਼ੇਰਾ ਮੇਰੇ ਆਸਤੀ ਅੱਜ ਚਾਹ ਨਹੀਂ ਬਣਾ ਕੇ ਰੱਖੀ ਓਏ ਬਾਪੂ ਦੇ ਬੋਲਾਂ ਵਿੱਚ ਲਾੜ ਸੀ ਤੇ ਪਿਆਰ ਸੀ ਬਾਪੂ ਅੱਜ ਮੇਰਾ ਬੇਬੇ ਨਾਲ ਉੱਠਣ ਜੀ ਨਹੀਂ ਕਰਦਾ ਅੱਜ ਤੂੰ ਆਪ ਹੀ ਚਾਹ ਬਣਾ ਲੈ ਭੋਲੀ ਨਾਲ ਦੀ ਨਾਲ ਰੋ ਵੀ ਪਈ ਪਤਾ ਨਹੀਂ ਬਾਪੂ ਕੀ ਸੋਚ ਕੇ ਚੁੱਪ ਹੋ ਗਿਆ ਸੀ ਉਸਨੇ ਚੁੱਲ੍ਹੇ 'ਤੇ ਛਿੱਟੀਆਂ ਢਾਕੇ ਆਪ ਹੀ ਚਾਹ ਤਰ ਲਈ ਭੋਲੀ ਸਾਰੀ ਰਾਤ ਮਾਂ ਨਾਲ ਪਈ ਰਹੀ ਜਦੋਂ ਉਹਦੀ ਚਾਹ ਖੁਲਦੀ ਤਾਂ ਉਹ ਮਾਂ ਨੂੰ ਕੋਟਕੇ ਜੱਫੀ ਪਾਉਂਦੀ ਅਦੇ ਮਾਂ ਦਾ ਮੂੰਹ ਚੁੰਮਦੀ ਪਤਾ ਨਹੀਂ ਕਿਉਂ ਅੱਜ ਉਸ ਦਾ ਜੀ ਜਿਹ ਹਨ ਸੀ ਰੱਜਦਾ ਜਦੋਂ ਪੋਲੀ ਦੀ ਸਵੇਰੇ ਅੱਖ ਖੋਲੀ ਤਾਂ ਮਾਂ ਮੰंजे ਤੇ ਨਹੀਂ ਸੀ ਬੇੜੇ ਵਿੱਚ ਪਿੰਡ ਦੀਆਂ ਚਾਰ ਕੁ ਬੁੜੀਆਂ ਹੀ ਬੈਠੀਆਂ ਗੱਲਾਂ ਕਰ ਰਹੀਆਂ ਸਨ ਪੋਲੀ ਦਾ ਦਿਲ ੜ ਗਿਆ ਉਹ ਬੇਬੇ ਕਹਿ ਕੇ ਮੰंजे ਤੋਂ ਪਰਮੱਤਰ ਕੇ ਉੱਠੀ ਸੀ ਪੈ ਜਾ ਡੱਡੇ ਪੈ ਜਾ ਇੱਕ ਬੁੱਢੀ ਉਸ ਨੂੰ ਬਿਰੌਂਦ ਦੀ ਕੋਸ਼ਿਸ਼ ਕੀਤੀ ਮੇਰੇ ਬੇਬੇ ਕਿੱਥੇ ਹੈ ਹਸਤਾਲ ਹੈ ਪੁੱਤ ਰਾਤ ਤੱਕ ਘਰੇ ਸੀ ਤੜਕੇ ਉਹ 3 ਵਜੇ ਲੈ ਕੇ ਗਏ ਹੈ ਉੜੇ ਮੈਨੂੰ ਦੱਸਿਆ ਕਿਉਂ ਨਹੀਂ ਤੂੰ ਪੁੱਤ ਸੁੱਤੀ ਪਈ ਸੀ ਮੇਰਾ ਬਾਪੂ ਕਿੱਥੇ ਹੈ ਉਹ ਵੀ ਨਾਲ ਹੀ ਗਿਆ ਮੈਂ ਵੀ ਜਾਉਂਗੀ ਤੇ ਮਨਚੇ ਤੋਂ ਪਾਗਲਾ ਵਾਂਗ ਉੱਠ ਕੇ ਭੱਜ ਤੁਰੀ ਬੁੜੀਆਂ ਨੇ ਫੜ ਕੇ ਮਸਾਂ ਹੀ ਰੋਕੀ ਉਹ ਬੁੜੀਆਂ ਨੂੰ ਗਾਲਾਂ ਕੱਢਦੀ ਰਹੀ ਅਖੀਰ ਬੇਪਸ ਹੋ ਕੇ ਰੋਣ ਲੱਗ ਪਈ ਦੁਪਹਿਰੋਂ ਬਾਅਦ ਬਾਪੂ ਪਹੁੰਚ ਗਿਆ ਉਦਾਸੀ ਅਤੇ ਦੁੱਖ ਦੀ ਸਿਕਰੀ ਉਹਦੇ ਚਿਹਰੇ ਤੋਂ ਸਾਫ਼ ਜ਼ਾਹਰ ਕਰਦੀ ਸੀ ਕਿ ਕੋਈ ਬੁਰੀ ਖਬਰ ਸੀ ਭੋਲੀ ਡੱਡਿਆ ਕੇ ਬਾਪੂ ਦੀ ਬੁੱਗਲ ਵਿੱਚ ਬੜ ਗਈ ਬਾਪੂ ਵੀ ਕੁੜੀ ਦੇ ਦੁੱਖ ਨੂੰ ਸਮਝਦਾ ਸੀ ਕਿਉਂ ਸਰਦਾਰਾ ਸਿਆ ਕੀ ਹਾਲ ਹੈ ਹੁਣ ਮਹਿੰਦਰ ਕੁਰਤਾ ਪੁੱਤ ਅੰਬੋ ਨੇ ਪੁੱਛਿਆ ਉਹ ਬੜੀ ਹੀ ਹੰਮ ਦਤ ਬੁਰੀ ਚਾਪਦੀ ਸੀ ਡਾਕਟਰ ਪੈਸੇ ਪਾਲਦਿਆ ਤਾਈ 11 ਦੀ ਮਜਬੂਰੀ ਵਿੱਚ ਉਸਨੇ ਸਿਰਫ ਇਹ ਰਿਆ ਸਰਦਾਰਾ ਸਿਆਂ ਬੰਦਾ ਲੱਖੀ ਨਾ ਹਜਾਰੀ ਪੈਸਾ ਤਾਂ ਕੋੜਿਆ ਵੇ ਹੱਥਾਂ ਦੀ ਮੈਲ ਐ ਜਦੋਂ ਮਰਜੀ ਐ ਕਮਾ ਲਈਏ ਪਰ ਬੰਦਾ ਨਹੀਂ ਮਿਲਦਾ ਭਾਈ ਚੱਲ ਮੇਰੇ ਨਾਲ ਤੁਰ ਬੋਲ ਕਿੰਨੇ ਪੈਸੇ ਚਾਹੀਦੇ ਆ ਕੋਟ ਚੰਦਰਾ ਸਿਰਫ ਐਨੀ ਕੋ ਗੱਲ ਪਿੱਛੇ ਮੂੰ ਟਿੰਦਾ ਜਿਹਾ ਕਰੀ ਫਿਰਦਾ ਵੇ ਜਾ ਪਰੇ ਆ ਤੁਰ ਮੇਰੇ ਨਾਲ ਅੰਬੋ ਸਰਦਾਰੇ ਨੂੰ ਖਿੱਚ ਕੇ ਆਪਦੇ ਕਾਰ ਲੈ ਗਈ ਬਰਾਂ ਦੇ ਵਿੱਚ ਮੰਝਾ ਡਾ ਦਿੱਤਾ ਅਤੇ ਆਪ ਆਪ ਦੇ ਮੁੰਡੇ ਵੱਡੇ ਸਦਾਗਰ ਸਿੰਘ ਕੋਲ ਅੰਦਰ ਚਲੀ ਗਈ 15 ਕੋ ਮਿੰਟਾਂ ਬਾਅਦ ਹੀ ਉਸਨੇ ਸਰਦਾਰੇ ਨੂੰ ਅੰਦਰ ਆਵਾਜ਼ ਮਾਰ ਲਈ ਸਰਦਾਰ ਅੰਦਰ ਚਲਾ ਗਿਆ ਬੋਹ ਸਦਰਸਿਆਂ ਕਿੰਨੇ ਪੈਸੇ ਦਿਆਂ ਅੰਬੋ ਦੇ ਮੁੰਡੇ ਸਦਾਗਰ ਨੇ ਖੁੱਲ ਦਲੀ ਵਿਖਾਈ 2000 ਤਾਂ ਚਾਹੀਦਾ ਹੀ ਐ ਬਾਈ ਤੂੰ 2 ਤਾਂ ਕੀ 3000 ਲੈ ਲੈ ਕਹੇ ਕਮਲਾ ਬੰਦਾ ਬੰਦੇ ਦੀ दारू ਐ ਆ ਫੜ 3000 ਉਹ ਪੈਸੇ ਦਿਨਦਾ ਬੋਲਿਆ ਤੇ ਨਾਲੇ ਜੀ ਆਪਾ ਦੂਜਾ ਵਿਹਾਰ ਜਿਹਾ ਕਰ ਲੈਂਦੇ ਤਾਂ ਸਿਆਣਿਆਂ ਦੀ ਆਖਣ ਵਾਂਗ ਕੰਮ ਪੱਕਾ ਜਿਹਾ ਹੋ ਜਾਂਦਾ ਕਹਿ ਕੇ ਅੰਬੋ ਨੇ ਸਰਦਾਰੇ ਦਾ ਚਿਹਰਾ ਨਿਰਖਿਆ ਕਿਹੜਾ ਵਿਹਾਰ ਤਾਈ ਸਰਦਾਰਾ ਹੈਰਾਨ ਸੀ ਉਸ ਗੱਲ ਤੇ ਆਖਣ ਵਾਂਗ ਰੁਬੜਾ ਨਾ ਨਹੀਂ ਆਉਂਦਾ ਸਰਦਾਰਾ ਸਿਆ ਪੁੱਤ ਹੱਕ ਤੇ ਧਰ ਕੇ ਤਾਂ ਪੁੱਤ ਕਿਸੇ ਨੇ ਕੁਛ ਲੇ ਨਹੀਂ ਜਾਣਾ ਹੁੰਦਾ ਪਰ ਜੇ ਤੂੰ ਕਿਲੇ ਤੇ ਅੰਗੂਠਾ ਲਾ ਕੇ ਗਹਿਣੇ ਕਰਨ ਦਾ ਵਿਹਾਰ ਜਿਹਾ ਕਰ ਦੇਵੇ ਤਾਂ ਸਦਾਰਾ ਖਾਮੋਸ਼ ਹੋ ਗਿਆ ਕਮਲਿਆ ਪੁੱਤ ਜੇ ਮਹਿੰਦਰਪੁਰ ਠੀਕ ਹੋ ਗਈ ਤੈਨੂੰ ਤਾਂ ਸਾਰੇ ਕਿਲੇ ਵਿੱਚ ਹੀ ਆ ਗਈ ਨਾਲ ਇਹ ਰਕਮ ਤਾਰ ਕੇ ਤੂੰ ਆਪਦਾ ਕਿਲਾ ਜਦੋਂ ਮਰਜੀ ਹੈ ਦੁੱਧ ਵਰਗਾ ਲੈ ਲਈ ਸਿਰੇ ਦੀ ਗੱਲ ਕਰਕੇ ਅੰਬੋ ਨੇ ਉਸ ਨੂੰ ਚਿਤ ਕਰ ਦਿੱਤਾ ਸਦਾਰਾ ਕਰ ਵੀ ਕੀ ਸਕਦਾ ਸੀ ਦੋ ਪੂਰਾ ਸਨ ਜਾਂਸੀ ਅਖੀਰ ਮਜਬੂਰ ਹੋ ਕੇ ਉਸ ਨੂੰ ਪਰ ਉਹ ਨੋਟ ਤੇ ਅੰਗੂਠਾ ਲਾਉਣਾ ਪਿਆ ਅਤੇ ਰਕਮ ਲੈ ਕੇ ਹਸਤਾਲ ਚਲਾ ਗਿਆ ਉਹ ਸਾਹ ਜਹੇ ਬਰੋਲ ਦਾ ਫਿਰਦਾ ਸੀ ਅੰਬੋ ਲੋਕਾਂ ਵਿੱਚ ਠਿਕ ਠੋਕਦੀ ਫਿਰਦੀ ਸੀ ਅਖੇ ਜੇ ਬੰਦਾ ਬੰਦੇ ਦੇ ਭੀੜ ਪੈਣ ਤੇ ਕੰਮ ਨਾ ਆਇਆ ਤਾਂ ਫਿੱਟੇ ਮੂ ਜੰਮਣ ਦੇ ਪਰ ਕਿਲੇ ਵਾਲੀ ਵਿਚਰੀ ਗੱਲ ਤਾਂ ਕਿਸੇ ਨੂੰ ਵੀ ਨਹੀਂ ਪਤਾ ਸੀ ਅਗਲੇ ਦਿਨ ਸਰਦਾਰਾ ਹਸਤਾਲੋਂ ਫਿਰ ਵਾਪਸ ਆ ਗਿਆ ਭੋਲੀ ਬਾਪੂ ਨਾ ਹੱਸਦਾ ਜਾਣਦੀ ਜਿੱਦ ਕਰ ਰਹੀ ਸੀ ਪੁੱਤ ਮੈਨੂੰ ਅੰਬੋ ਤਾਈ ਦੇ ਘਰ ਹੋ ਆਉਣ ਦੇ ਫਿਰ ਆਪਾਂ ਚੱਲਦੇ ਆਂ ਤੇ ਉਹ ਅੰਬੋ ਤਾਈ ਦੇ ਘਰੇ ਚਲਾ ਗਿਆ ਅੰਬੋ ਮੰंजे ਤੇ ਬੈਠੀ ਮਾਲਾ ਫੇਰ ਰਹੀ ਸੀ ਦੂਰੋਂ ਸਰਦਾਰੇ ਨੂੰ ਦੇਖ ਕੇ ਉਹ ਉੱਚੀ ਉੱਚੀ ਬੋਲਣ ਲੱਗ ਪਈ हे ਮਹਾਰਾਜ ਸਾਰੇ ਸੰਸਾਰ ਨੂੰ ਤੰਦਰੁਸਤੀ ਦੇਈ ਮਚਣੀ ਹੋ ਕੇ ਉਸਨੇ ਅੱਖਾਂ ਮੀਟ ਲਈਆਂ ਸਨ ਤਾਈ ਮੱਥਾ ਟੇਕਦਾ ਸਰਦਾਰਾ ਅੰਬੋ ਦੀ ਪੈੰਦ ਬੈਠ ਗਿਆ ਆ ਪੁੱਤ ਸਰਦਾਰਿਆ ਮਹਾਰਾਜ ਭਾਗ ਲਾਵੇ ਰਾਜੀ ਖੁਸ਼ੀ ਰੱਖੇ ਤੇ ਆਪਣਾ ਤੇ ਇਹ ਗੱਲ ਮਹਿੰਦਰਪੁਰ ਦੀ ਖਚੜੀ ਬੁੜੀ ਨੇ ਗਰਾਰੀ ਵਿੱਚ ਗਰਾਰੀ ਪਸਾਈ ਉਹ ਕੁੱਤਰੇ ਵਾਲੀ ਮਸ਼ੀਨ ਵਾਂਗ ਸ਼ੁਰੂ ਹੋ ਗਈ ਸੀ ਅਜੇ ਤਾਂ ਮਾੜਾ ਹੀ ਹਾਲ ਐ ਤਾਈ ਹੈ ਬਾਗਰੂ ਤੂੰ ਬੰਦਿਆਂ ਨੂੰ ਇੰਨੀਆਂ ਤਕਲੀਫਾਂ ਕਿਉਂ ਦਿੰਨਾ ਅੰਬੋ ਨੇ ਰੱਬ ਵੱਲ ਨੇ ਗੱਲ ਉਘੀਸ ਪਿਆ ਤਾਈ ਡਾਕਟਰ ਕਹੇ ਥੋੜੇ ਜਿਹੇ ਪੈਸੇ ਹੋਰ ਮੰਗਦੇ ਜਗ ਦੇ ਜਗ ਦੇ ਸਰਦਾਰੇ ਨੇ ਕਹਿ ਦਿੱਤਾ ਫਿਰ ਕੀ ਹੋ ਗਿਆ ਸ਼ੇਰਾਂ ਮੈਂ ਦੇਖਾਂ ਬੈਠੀ ਤੈਨੂੰ ਚਿੰਤਾ ਕਾਦੀ ਜਸਮੀਲ ਕੁੜੇ ਚਾਹ ਤਰਪਤ ਜਾ ਬੇ ਮਿਲਟੂ ਆਪਦੇ ਪਿਓ ਨੂੰ ਸੱਦ ਕੇ ਲਿਆ ਅੰਬੋ ਨੇ ਇੱਕੋ ਸਾਹੀ ਕਈ ਹੁਕਮ ਚਾਹਰ ਦਿੱਤੇ ਅੰਬੋ ਦੀ ਨੌ ਜਸਮੀਨ ਕੋਲ ਚਾਹ ਬਣਾ ਕੇ ਰੱਖ ਗਈ ਬਾਹਰ ਸੁਦਾਗਰ ਵੀ ਆ ਗਿਆ ਆਪਣੇ ਸਰਦਾਰਾਂ ਸਿਓਨ ਨੂੰ ਥੋੜੇ ਜਿਹੇ ਪੈਸਿਆਂ ਦੀ ਹੋਰ ਲੋਟ ਸੀ ਚਾਹ ਦੇ ਸੜਾਕੇ ਮਾਰਦੀ 부ੜੀ ਤਿਰਛੀ ਚਾਤ ਰਹੀ ਸੀ ਫਿਰ ਕੀ ਹੋ ਗਿਆ ਇਹਦਾ ਆਪ ਦਾ ਘਰ ਹੈ ਗਵਾਨ ਮੱਥੇ ਕਿੰਨੇ ਕੋ ਲੋੜੀ ਦੇ ਸੀ ਸੌਦਾਗਰ ਨੇ ਫੋਕੀ ਆਪਣੰਤ ਜ਼ਾਹਿਰ ਕੀਤੀ ਹਜ਼ਾਰ ਕੁ ਦੀ ਹੋ ਲੋਟ ਸੀ ਵਾਈ ਮੇਜੂਗਾ ਫਿਕਰ ਕਿਉਂ ਕਰਦਾ ਅੰਬੋ ਬੋਲੀ ਪਰ ਤਾਈ ਹੁਣ ਤਾਂ ਮੇਰੇ ਕੋਲੇ ਕੁਝ ਗਹਿਣੇ ਤਰ ਨੂੰ ਵੀ ਨਹੀਂ ਰਹਿ ਗਿਆ ਸਰਦਾਰਾ ਦੀ ਆਵਾਜ਼ ਵਿੱਚ ਹੰਝੂ ਬੋਲੇ ਕਮਲਿਆ ਤੈਨੂੰ ਗਹਿਣੇ ਕਰਨ ਨੂੰ ਕਹਿੰਦਾ ਕੌਣ ਹੈ ਤੇ ਉਹ ਆਪਣਾ ਸਾਵਾ ਵਲਦ ਵੇਚ ਤ ਸੁਦਾਗਰ ਨੇ ਪੈਂਦੀ ਸੱਟੇ ਦੱਲਿਆਂ ਵਾਲਾ ਦਾ ਸੋਟਿਆ ਤਾਂ ਸਰਦਾਰੇ ਦਾ ਮੂੰਹ ਸੁੰਨਤਾ ਗਿਆ ਉਹ ਸੋਚ ਰਿਹਾ ਸੀ ਕਿ ਮਾਂ ਪੁੱਤ ਰਲ ਕੇ ਮੇਰੀ ਮਜਬੂਰੀ ਦਾ ਫਾਇਦਾ ਉਠਾਰੇ ਸਨ ਕਮਲਿਆ ਜਦੋਂ ਖੂਹੀ ਵੇਚਦਾ ਤੇ ਫਿਰ ਕੱਲੀ ਗਾਂਦਲ ਦਾ ਕੀ ਕੰਮ ਮੇਰਾ ਮਤਲਬ ਜਦੋਂ ਖੇਤ ਹੀ ਗਹਿਨੇ ਕਰਤਾ ਫਿਰ ਬਾਲਤ ਦੀ ਕੀ ਜ਼ਰੂਰਤ ਨਾਲੇ ਮਾਰੇ ਕਰਵਾ ਲਿਆ ਤੇਰੇ ਤਾਂ ਕੋਈ ਪੁੱਤ ਵੀ ਹੈ ਨਹੀਂ ਜਿਹਨੂੰ ਸਿਰੀ ਰਲਾ ਦੇਵੇਂਗਾ ਅੰਬੋ ਦੀ ਬਕਾਅਤ ਪਾਸ ਕੀਤੀ ਲੱਗਦੀ ਸੀ ਉਸ ਦੀਆਂ ਗੱਲਾਂ ਨੇ ਸਰਦਾਰੇ ਦੇ ਦਿਲ ਤੇ ਜ਼ਖਮ ਜ਼ਰੂਰ ਕੀਤੇ ਸਨ ਪਰ ਮਜਬੂਰੀ ਮਾਰੇ ਉਹ ਚੁੱਪ ਸੀ ਉਸ ਨੇ ਸਾਰਾ ਕੁਝ ਸਹਿਨ ਕਰ ਲਿਆ ਸੌਦਾਗਰ ਨੇ ਜੇਬ ਵਿੱਚੋਂ 100-100 ਦੇ 10 ਨੋਟ ਕੱਢ ਕੇ ਸਰਦਾਰੇ ਨੂੰ ਫੜਾ ਦਿੱਤੇ ਅਤੇ ਸਰਦਾਰਾ ਚਲਾ ਗਿਆ ਸ਼ਾਮ ਨੂੰ ਹੀ ਅੰਬੋ ਸਰਦਾਰੇ ਦੇ ਵੱਲਦ ਖੋਲ ਲਈ ਜਦੋਂ ਲੋਕਾਂ ਨੇ ਵੱਲਦ ਖੋਲ ਕੇ ਲਿਜਾਨ ਦਾ ਕਾਰਨ ਪੁੱਛਿਆ ਤਾਂ ਅੰਬੋ ਨੇ ਬੜੀ ਆਫਰ ਕੇ ਉੱਤਰ ਦਿੱਤਾ ਗਊ ਦਾ ਜਾਇਆ ਖੁਰਨੀ ਤੇ ਖੜਾ ਭੁੱਖਾ ਧਾਇਆ ਮਰੀ ਜਾਂਦਾ ਜੇ ਬੇਕਿਰਕ ਲੋਕਾਂ ਨੂੰ ਨਹੀਂ ਤਰਸ ਤਾਂ ਸਾਨੂੰ ਤਾਂ ਆਉਂਦਾ ਜੇ ਇੱਥੇ ਸਾਡੇ 4 ਦਿਨ ਪੱਠੇ ਖਾਲੂ ਤਾਂ ਸਾਡਾ ਕੀ ਥੜ ਜੂ ਹਰ ਕੋਈ ਆਪ ਦੀ ਕਿਸਮਤ ਖਾਂਦਾ ਹੈ ਭਾਈ ਪਰ ਅੰਦਰਲੀ ਗੱਲ ਤਾਂ ਫੇਰ ਨਾ ਕਿਸੇ ਨੂੰ ਪਤਾ ਲੱਗਿਆ ਅੰਬੋ ਗੱਲਾਂ ਦੀਆਂ ਬੱਤੀਆਂ ਬੱਟਦੀ ਫਿਰਦੀ ਸੀ ਅਗਲੇ ਦਿਨ ਹੀ ਡਾਕਟਰ ਨੇ 2000 ਰੁਪਏ ਦਾ ਹੋਰ ਸਵਾਲ ਪਾ ਦਿੱਤਾ ਇਸ ਦੇ ਟੀਕੇ ਹਮੇ ਚੰਡੀਗੜ੍ਹ ਸੇ ਮਗਵਾਨੇ ਪੜẽਗੇ ਸਰਦਾਰਾ ਤਾਂ ਜਿਵੇਂ ਧਾਤੀ ਵੇਚੀ ਘਰ ਤੱਕ ਗਿਆ ਸੀ ਪਹਾੜ ਜਿੱਡਾ ਸਵਾਲ 2000 ਰੁਪਇਆ ਪਰ ਮਹਿੰਦਰਪੁਰ ਦੀ ਜਾਨ ਉਹ ਆਪਣੀ ਜਾਨ ਵੇਚ ਕੇ ਵੀ ਬਚਾਉਣੀ ਚਾਹੁੰਦਾ ਸੀ ਉਹ ਬੇਗਦੀਦਾਰ ਟੈਂਡਾ ਪਿੰਡ ਪਹੁੰਚਿਆ ਅੰਬੋਪੋਲ ਜੋ ਕਿਲਾ ਗਹਿਣੇ ਸੀ ਉਹ 2000 ਪਿਕਚ ਬਹਿ ਕਰ ਦਿੱਤਾ ਸ਼ਾਮ ਨੂੰ ਜਸ ਸਰਦਾਰੇ ਨੇ 2000 ਰੁਪਏ ਡਾਕਟਰ ਅੱਗੇ ਰੱਖੇ ਤਾਂ ਡਾਕਟਰ ਰੁਪਏ ਜੇਬ ਵਿੱਚ ਪਾਉਂਦਾ ਬੋਲਿਆ ਠੀਕ ਹੈ ਹਮਨੇ ਚੰਡੀਗੜ੍ਹ ਸੇ ਮੰਗਵਾ ਕਰ ਲੰਗਾਏ ਥੇ ਲੇਕਿਨ ਬਿਮਾਰੀ ਕੰਟਰੋਲ ਸੇ ਬਾਹਰ ਹੋ ਚੁੱਕੀ ਥੀ ਮੂਝੇ ਅਫਸੋਸ ਹੈ ਕਿ ਮੈਂ ਆਪਕੀ ਬੀਵੀ ਕੋ ਬਚਾ ਨਹੀਂ ਸਕਾ ਤੇ ਡਾਕਟਰ ਚਲਾ ਗਿਆ ਸਰਦਾਰੇ ਅੰਦਰੋਂ ਕੀਰਣਾ ਨਿਕਲਣ ਲੱਗਿਆ ਸੀ ਪਰ ਬਾਹਰ ਬੈਂਚ ਤੇ ਬੈਠੀ ਭੋਲੀ ਦੇ ਖਿਆਲ ਨੇ ਉਹਦੀ ਪੋਬ ਵਿੱਚ ਗੱਲ ਵਿੱਚ ਹੀ ਘੁੱਟ ਦਿੱਤੀ ਉਹ ਬਾਹਰ ਬੈਂਚ ਤੇ ਬੇਖਬਰ ਬੈਠੀ ਲੱਤਾਂ ਹਿਲਾ ਰਹੀ ਸੀ ਇੱਕ ਭੋਲੀ ਤੋਂ ਬਿਨਾ ਸਾਰੇ ਪਿੰਨ ਨੂੰ ਪਤਾ ਲੱਗ ਗਿਆ ਸੀ ਕਿ ਮਹਿੰਦਰ ਪੁਰ ਚੱਲ ਬਸੀ ਸੀ ਪਤਾ ਲੱਗਦੇ ਹੀ ਸਦਾਗਰ ਆਪਣਾ ਟਰੈਕਟਰ ਤੇ ਟਰਾਲੀ ਲੈ ਕੇ ਹਸਪਤਾਲ ਪਹੁੰਚਿਆ ਪੋਸਟਮਾਰਟਮ ਤੋਂ ਬਾਅਦ ਪਾੜੀ ਚਿੜੀ ਲਾਸਟ ਮੰਝੇ ਉੱਤੇ ਪਾ ਟ੍ਰਾਲੀ ਵਿੱਚ ਰੱਖ ਲਈ ਚੱਲ ਬਈ ਪੁੱਤ ਭੋਲਿਆ ਬੈਟ ਟ੍ਰੈਕਟ ਤੇ ਪਿੰਡ ਚੱਲੀਏ ਸਰਦਾਰੇ ਨੇ ਹੋਲੀ ਨੂੰ ਕਿਹਾ ਤੇ ਬੇਬੇ ਹੋਲੀ ਨੇ ਪੁੱਛਿਆ ਉਹ ਵੀ ਨਾਲ ਹੀ ਚੱਲੂਗੀ ਪੁੱਤ ਪਰਿਆ ਗਲਾ ਸਾਫ਼ ਕਰਕੇ ਸਰਦਾਰੇ ਨੇ ਕਿਹਾ ਉਸ ਦੀ ਕਮਜ਼ੋਰ ਛਾਤੀ ਅੰਦਰ ਸਾਹ ਖੜਕ ਜਹਿ ਰਹੇ ਸਨ ਬਾਪੂ ਬੇਬੇ ਕਿੱਥੇ ਹੈ ਹੋਲੀ ਨੇ ਬਾਪੂ ਦਾ ਪਜਾਮਾ ਫੜ ਕੇ ਪੁੱਛਿਆ ਔਸੀ ਟਰਾਲੀ ਵਿੱਚ ਮੰਜੇ ਤੇ ਪਈ ਮੈਂ ਤਾਂ ਬੇਬੇ ਨਾਲ ਪੈ ਕੇ ਜਾਊਂਗੀ ਬਾਪੂ ਭੋਲੀ ਨੇ ਸਿਰ ਕਿਹਾ ਤਾਂ ਸਦਾਰੇ ਦਾ ਕਾਰਜਾਂ ਫਰਾੜ ਹੋ ਗਿਆ ਅਤੇ ਅੱਖਾਂ ਵਿੱਚੋਂ ਬੇਮੁਖਾ ਹੜ ਧੁਰ ਪਿਆ ਉਹ ਮੂੰਹ ਹਨੇਰੇ ਵਿੱਚ ਖੜਾ ਟਰਾਲੀ ਵਗਦੇ ਹੰਝੂ ਪੂੰਝ ਰਿਆ ਸੀ ਬਾਪੂ ਮੈਂ ਤਾਂ ਬੇਬੇ ਨਾਲ ਪੈ ਕੇ ਜਾਊਂਗੀ ਭੋਲੀ ਨੇ ਜਿੱਦ ਫੜ ਲਈ ਸੀ ਉਸ ਮਾਸੂਮ ਨੂੰ ਕੀ ਪਤਾ ਸੀ ਕਿ ਮਾਂ ਦੀ ਠੰਡੀ ਸ਼ਾਂਤ ਅਸਰ ਤੋਂ ਉਟ ਗਈ ਸੀ ਨਹੀਂ ਪੁੱਤ ਡਾਕਟਰ ਨੇ ਕਿਹਾ ਬਈ ਤੇਰੀ ਬੇਬੇ ਮਸਾਂ ਸੁੱਤੀ ਐ ਜਗਾਉਣੀ ਨਹੀਂ ਤੂੰ ਘਰੇ ਜਾ ਕੇ ਆਪਦੀ ਬੇਬੇ ਨਾਲ ਪੈ ਜੀ ਬਹੁਤ ਸਿਆਣਾ ਪੁੱਤ ਐ ਬਾਪੂ ਨੇ ਸਮਝਾਇਆ ਉਹ ਬਰਾਬਰ ਅੱਖਾਂ ਤੇ ਨੱਕ ਪੂੰਝ ਰਿਹਾ ਸੀ ਚੰਗਾ پولیس ਸਹਿਮਤ ਹੋ ਗਈ ਮਹਿੰਦਰ ਕੌਦੀ লাশ ਮੇਤ ਸਾਰੇ ਪਿੰਡ ਪਹੁੰਚ ਗਏ ਹਨੇਰਾ ਕਾਫੀ ਹੋ ਚੁੱਕਾ ਸੀ লাশ ਵਾਲਾ ਮੰਜਾ ਟਰਾਲੀ ਵਿੱਚੋਂ ਉਤਾਰਿਆ ਗਿਆ ਆਣ ਗਵਾਂਦਿਆ ਬੁੜੀਆਂ ਨੇ ਰੋਣਾ ਸ਼ੁਰੂ ਕਰ ਦਿੱਤਾ ਅੰਬੋ ਬੁੜੀ ਵੀ ਪੱਟਾਂ ਤੇ ਹੱਥ ਮਾਰਦੀ ਇੱਕ ਪਿੱਟਦੀ ਆ ਗਈ ਅੰਮਾ ਤੂੰ ਕਾਤੋਂ ਰੋਨੀ ਐ ਭੋਲੀ ਨੇ ਪੁੱਛਿਆ ਭੋਲੀ ਪੁੱਤ ਤੇਰੀ ਬੇਬੇ ਮਰ ਗਈ ਤੇ ਭੋਲੀ ਬੇਬੇ ਬੇਬੇ ਕਰਦੀ ਮਾਂ ਦੀ ਲਾਸ਼ ਤੇ ਡਿੱਗ ਪਈ ਹੁਣ ਉਸ ਨੂੰ ਸਾਰੀ ਕਹਾਣੀ ਦੀ ਸਮਝ ਆ ਗਈ ਸੀ ਅਗਲੇ ਦਿਨ ਸੰਸਕਾਰ ਕੀਤਾ ਗਿਆ ਕਾਫੀ ਦਿਨ ਬੀਤੇ ਅੰਬੋ ਨੇ ਫੇਰ ਸਰਦਾਰੇ ਦੇ ਕਰ ਗੇੜਾ ਮਾਰਿਆ ਸਰਦਾਰਿਆ ਪੁੱਤ ਰੱਬ ਦਾ ਕਰਿਆ ਕੌਣ ਮੋੜ ਸਕਦਾ ਰੱਬ ਦਾ ਬਾਣਾ ਮੰਨ ਸਬਰ ਕਰ ਪੁੱਤ ਹੁਣ ਤਾਂ ਜੱਗ ਤੇ ਜੀ ਨਹੀਂ ਲੱਗਦਾ ਤਾਈ ਬਸ ਇਹ ਜਿਉਣਾ ਤਾਂ ਸਿਰਫ ਭੋਲੀ ਖਾਤਰ ਉਹ ਉੱਚੀ ਉੱਚੀ ਰੋ ਪਿਆ ਦਿਲ ਉਹਦਾ ਲਹੂ ਲਹਾਨ ਸੀ ਤੂੰ ਦਿਲ ਨਾ ਸਿੱਟ ਸਰਦਾਰਿਆ ਤੂੰ ਇਉਂ ਕਰਿਆ ਕਰ ਰੋਟੀ ਉਧਰ ਆਪਣੇ ਵਾਲੀ ਖਾ ਲਿਆ ਕਰ ਨਾਲ ਹੀ ਭੋਲੀ ਨੂੰ ਵੀ ਨਾਲ ਲੈ ਆਇਆ ਕਰ ਤੋੜਾ ਦੇ ਲੱਗ ਜੂ ਭੋਲੀ ਬਹੂਆਂ ਨਾਲ ਚੱਕਣ ਧਰਨ ਕਰਵਾ ਦਿਆ ਕਰੂ ਤੇ ਪਸ਼ੂਆਂ ਨੂੰ ਪਾਣੀ ਧਾਣੀ ਪੱਠੇ ਜੱਥੇ ਪਾ ਦਿਆ ਕਰੀ ਤੇ ਅੰਬੋ ਚਲੀ ਗਈ ਸਿਰਫ ਰੋਟੀ ਖਾਤਰ ਸਰਦਾਰੇ ਨੂੰ ਸਿਰੀਆਂ ਵਾਂਗ ਕੰਮ ਕਰਨਾ ਪੈਂਦਾ ਪਰ ਪਤਾ ਨਹੀਂ ਕਿਉਂ ਉਸ ਤੋਂ ਝੇਪ ਨਹੀਂ ਚੁੱਕੀ ਜਾਂਦੀ ਸੀ ਭੋਲੀ ਵਿਚਾਰੀ ਸਵੇਰ ਤੋਂ ਲੈ ਕੇ ਅੱਧੀ ਰਾਤ ਤੱਕ ਸਾਰੇ ਪਰਿਵਾਰ ਦੇ ਕੱਪੜੇ ਧੋਦੀ ਭਾਂਡੇ ਮਾਂ ਦੀ ਜਵਾਖ ਢਾਉਂਦੀ ਪਰ ਫਿਰ ਵੀ ਅੰਬੋ ਤੇ ਉਸ ਦੇ ਨੋਹਾਂ ਉਸ ਨੂੰ ਛਿੜਕਦਿਆਂ ਰਹਿੰਦੀਆਂ ਕਦੇ ਕਦੇ ਕੁੱਟਦੀਆਂ ਵੀ ਬੋਲੀ ਨੂੰ ਆਪਣਾ ਜੀਵਨ ਕਾਲੀ ਬੋਲੀ ਰਾਤ ਵਰਗਾ ਲੱਗਦਾ ਜਿਸ ਵਿੱਚ ਉਸ ਨੂੰ ਹੱਥ ਮਾਰਿਆ ਵੀ ਕੁਝ ਨਹੀਂ ਦਿਸਦਾ ਸੀ ਇਹ ਕਹਾਣੀ ਇੱਥੇ ਸਮਾਪਤ ਤੁਹਾਨੂੰ ਇੱਕ ਛੋਟੀ ਜੀ ਕਹਾਣੀ ਕਿਸ ਤਰ੍ਹਾਂ ਲੱਗੀ ਕਮੈਂਟ ਬਾਕ ਵਿੱਚ ਆਪਣੇ ਵਿਚਾਰ ਜ਼ਰੂਰ ਦੱਸਣਾ ਜੀ ਧੰਨਵਾਦ